ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜੀ, ਅੱਜ ਚੋਣ ਦਫਤਰ ਦਾ ਉਦਘਾਟਨ ਕੀਤਾ ਜੀ 23 ਨੰਬਰ।
ਵਾਰਡ ਨੰਬਰ 23 'ਚ ਸਾਡੇ ਬਹੁਤ ਹੀ ਜੁਝਾਰੂ ਔਰ ਬਹੁਤ ਹੀ ਮਿਹਨਤੀ ਔਰ ਲੋਕਾਂ ਨਾਲ ਜੁੜੇ ਹੋਏ ਸਾਡੀ ਛੋਟੀ ਭੈਣ ਰਿੰਕੂ ਦੇਵੀ ਜੀ ਔਰ ਉਹਨਾਂ ਦੇ ਪਤੀ ਡਾਕਟਰ ਨੀਰਜ ਰਾਜਪੂਤ, ਇਹ ਦੋਨੋਂ ਹੀ ਮਿਲ ਕੇ ਇਸ ਵਾਰਡ ਦੀ ਸੇਵਾ 2 ਸਾਲ ਤੋਂ ਨਿਭਾ ਰਹੇ ਨੇ ਔਰ ਬਹੁਤ ਹੀ ਇੱਥੇ ਪਪੂਲਰ ਨੇ। ਔਰ ਪਹਿਲਾਂ ਹੀ ਇਸ ਵਾਰਡ ਦੇ ਲੋਕਾਂ ਨੇ ਆਪਣਾ ਵਿਸ਼ਵਾਸ, ਆਪਣਾ ਪਿਆਰ, ਆਪਣਾ ਭਰੋਸਾ ਇਹਨਾਂ ਤੇ ਕਈ ਵਾਰ ਜਤਾਇਆ ਹੈ। ਪਿਛਲੀਆਂ ਜਿਹੜੀਆਂ ਲੋਕ ਸਭਾ 'ਚ ਇਲੈਕਸ਼ਨਾਂ ਹੋਈਆਂ ਨੇ, ਉਹਦੇ ਵਿੱਚ ਵੀ ਇੱਥੋਂ ਜਿੰਨੇ ਬੂਥ ਸੀਗੇ, ਬੜੀ ਭਾਰੀ ਸੰਖਿਆ ਦੇ ਨਾਲ ਸਾਨੂੰ ਵੋਟਾਂ ਪਈਆਂ ਨੇ, ਕਿਉਂਕਿ ਸਾਡੀ ਛੋਟੀ ਭੈਣ ਜਿੰਨੇ ਵੀ ਪ੍ਰਵਾਸੀ ਔਰ ਜਿੰਨੇ ਵੀ ਇਸ ਵਾਰਡ 'ਚ ਪਰਿਵਾਰ, ਬਾਕੀ ਪਰਿਵਾਰ ਗਰੀਬ ਹੋਣ, ਅਮੀਰ ਹੋਣ, ਪਿਛੜੇ ਹੋਣ, ਜਵਾਨ ਹੋਣ, ਭੈਣਾਂ ਹੋਣ, ਸਾਰਿਆਂ ਨੂੰ, ਭਾਵੇਂ ਉਹ ਸਕੀਮਾਂ ਨੇ, ਭਾਵੇਂ ਉਹ ਦਫ਼ਤਰਾਂ 'ਚ ਕਿਸੇ ਤਰੀਕੇ ਦੇ ਕੰਮ ਪੈਂਦੇ ਨੇ, ਆਪਣੇ ਰੀਝ ਦੇ ਨਾਲ, ਆਪਣੀ ਕਮਿਟਮੈਂਟ ਦੇ ਨਾਲ, ਆਪਣੀ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਨੇ। ਔਰ ਸਾਨੂੰ ਪੂਰਾ ਭਰੋਸਾ ਹੈ ਕਿ ਆਉਣ ਵਾਲੀ 21 ਤਰੀਕ ਨੂੰ, 21 ਦਸੰਬਰ ਨੂੰ ਸਾਰੇ ਵਾਰਡ ਨੂੰ ਸਾਨੂੰ ਅਪੀਲ ਹੈ ਕਿ ਆਪਣੀ ਮੋਹਰ ਕਮਲ ਤੇ ਲਗਾ ਕੇ ਰਿੰਕੂ ਭੈਣ ਜੀ ਨੂੰ ਕਾਉਂਸਲਰ ਬਣਾ ਕੇ ਇੱਕ ਮੌਕਾ ਦੇਵੋ ਔਰ ਅਸੀਂ ਤੁਹਾਡੀ ਪੂਰੀਆਂ ਆਸ਼ਾਵਾਂ ਤੇ ਚੰਗੀ ਤਰ੍ਹਾਂ ਉਤਰਾਂਗੇ। ਇਸੇ ਅਪੀਲ ਦੇ ਨਾਲ ਮੈਂ ਧੰਨਵਾਦ ਵੀ ਕਰਦਾ ਕਿ ਸਾਰੀ ਵਾਰਡ ਇੱਥੇ ਇਕੱਠੀ ਹੋਈ ਹੈ। ਇਹ ਇੱਕ ਨਮੂਨਾ ਹੈ, ਇਹ ਇੱਕ ਟ੍ਰੇਲਰ ਹੈ, ਇਹ ਇੱਕ ਐਗਜ਼ਾਮਪਲ ਹੈ ਕਿ ਜਿਹੜੀ 21 ਤਰੀਕ ਨੂੰ ਫਿਲਮ ਚੱਲੇਗੀ, ਉਹਦੇ ਵਿੱਚ ਕਮਲ ਹੀ ਖਿਲਣ ਵਾਲਾ ਹੈ।
ਆਪਣਾ ਨਾਮ ਤੇ ਵਾਰਡ ਨੰਬਰ ਦਾ।
ਮੈਂ ਡਾਕਟਰ ਨੀਰਜ ਸਿੰਘ ਰਾਜਪੂਤ ਜੀ, ਵਾਰਡ ਨੰਬਰ ਹਮਾਰਾ 23 ਹੈ।
ਜੀ।
ਸਭ ਤੋਂ ਪਹਿਲਾਂ ਮੈਂ ਬੀਜੇਪੀ ਹਾਈ ਕਮਾਂਡ ਜੀ ਤੇ ਨਾਲ ਹੀ ਸਮੁੱਚੀ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਕੇ ਜਗਮੋਹਨ ਜੀ ਰਾਜੂ ਜੀ ਦਾ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਹਮਾਰੇ ਇਹਨਾਂ ਮਾਨ ਬਖਸ਼ਿਆ ਸਾਡੇ ਤੇ। ਤੋ ਸਾਨੂੰ ਬਹੁਤ ਹੀ ਮਜ਼ਾ ਆ ਰਿਹਾ ਜੀ। ਦੇਖੋ ਜੀ, ਅਸੀਂ ਕਈ ਮੁੱਦਾ ਹੈ, ਜਦੋਂ ਤੁਸੀਂ ਮੁੱਦੇ ਦੀ ਗੱਲ ਕੀਤੀ ਸੀ, ਬਹੁਤ ਸਾਰੇ ਮੁੱਦਾ ਹੈ ਜਿਹੜੇ ਅਧੂਰੇ ਹੈ, ਜਿਹੜੇ ਪੂਰੇ ਨਹੀਂ ਹੋਏ। ਪਿਛਲੇ 25 ਸਾਲ ਸੇ, 70 ਸਾਲ ਸੇ ਪਬਲਿਕ ਜਿਹੜੀ ਹੈ ਬੇਹਾਲ ਹੈ ਔਰ ਉਹਦੀ ਹਾਲ ਪੁੱਛਣ ਵਾਲਾ ਕੋਈ ਪਾਰਟੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਕੀ ਸਰਕਾਰ ਬਣਾਏਂਗੇ, ਕੌਂਸਲਰ ਬਣਾਏਂਗੇ, ਮੇਅਰ ਵੀ ਬਣਾਏਂਗੇ। ਅਸੀਂ ਜਾ ਰਹੇ ਵਾਰਡਾਂ ਦੇ ਵਿੱਚ, ਸਾਨੂੰ ਬਹੁਤ ਪਿਆਰ ਮਿਲ ਰਿਹਾ ਲੋਕਾਂ ਦੇ। ਮੈਂ ਵਿਸ਼ਵਾਸ ਦਿਲਾ ਰਿਹਾ ਕਿ ਜਿੱਤਣ ਤੋਂ ਬਾਅਦ ਜਿਹੜੀ ਕਮੀ ਪੇਸ਼ੀ ਹੈ, ਜਿਹੜੇ ਇੰਨੇ ਦਿਨ ਤੋਂ ਨਹੀਂ ਹੋਇਆ, ਅਸੀਂ ਜੰਮ ਕੇ ਪੂਰਾ ਕਰਾਂਗੇ, ਚਾਹੇ ਕੋਈ ਵੀ ਵਾਰਡ ਦੀ ਸਮੱਸਿਆ ਹੋਵੇ।
23 ਨੰਬਰ ਵਾਰਡ ਦੇ ਵੋਟਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਜੀ?
ਸਾਡੇ 23 ਨੰਬਰ ਵਾਰਡ ਨਹੀਂ ਸਰ, ਇਹ ਸਾਡੇ ਪਰਿਵਾਰ ਹੈ ਜੀ। ਆਪਣੇ ਪਰਿਵਾਰ ਨਾਲ ਹੱਥ ਜੋੜ ਕੇ ਬੇਨਤੀ ਕਰਾਂਗੇ, ਨਿਵੇਦਨ ਕਰਾਂਗੇ ਕਿ ਤੁਸੀਂ 21 ਤਰੀਕ ਤੋਂ ਆਉਣ ਵਾਲੀ ਜਿਹੜੀ ਚੋਣਾਂ ਹੈ, ਉਹ 'ਚ ਕਮਲ ਦੇ ਬਟਨ ਦਬਾ ਕੇ, ਕਮਲ ਖਿਲਾ ਕੇ ਤੇ ਵਿਕਾਸ ਦੀ ਜਿਹੜੀ ਹੈ ਜੀਤ ਕਰਾਂਗੇ।
ਹਾਂਜੀ, ਆਪਣਾ ਨਾਮ ਤੇ ਵਾਰਡ ਨੰਬਰ ਦਾ।
मेरा वार्ड 23 नंबर है। मेरा नाम रिंकू देवी है।
जी जी।
मैं पार्टी के बहुत धन्यवादी कि उन्होंने मेरे को इस लायक समझा है और मुझे दिया है टिकट।
क्या मुद्दे हैं जिसको लेकर आप जनता के दरबार जा रहे हो जी?
मुद्दे तो बहुत सारे हैं, जैसे कि सीवर वगैरह ख़राब है, बहुत सारे ऐसी चीज़ें हैं जो दिख रहे हैं लोगों के अंदर, तो सारे मुद्दे लेकर हम जा रहे हैं।
हाँ? तो जी, तो कैसे देखते हो जी, जीतने के बाद पहल के आधार पे क्या होने वाला सुधार?
जनता से प्यार बहुत मिल रही है हमें। देखिए, जीतने के बाद तो जनता की प्यार बहुत मिल रही है और जीतने के बाद में उन लोगों की सारी इच्छाएं ज़रूर पूरी होगी।
बीजेपी हाईकमान और बीजेपी के नेताओं को क्या कहना चाहते हैं
धन्यवाद करना चाहती हूँ उन लोगों को मैं कि उन्होंने इस लायक हमें समझा है।
और वोटरों से क्या अपील है जी?
वोटरों 21 तारीख को हमें वोट दे करके विजयी बनाए।
धन्यवाद।